ਲਓ ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਆਪਣੇ YouTube channel ਤੇ। ਆਪਾਂ ਪਹੁੰਚੇ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਅੱਜ ਤਰੀਕ ਆ 05ਦਸੰਬਰ 2025 ਤੇ ਤੁਸੀਂ ਚੈੱਕ ਕਰ ਸਕਦੇ ਹੋ ਰੌਣਕ ਮੇਲਾ ਮੰਡੀ ਦਾ ਸਵੇਰੇ ਸਵੇਰੇ। ਤੇ ਬੋਲੀ ਲੱਗਣ 'ਚ ਸਿਰਫ 5-10 ਮਿੰਟ ਰਹਿ ਚੁੱਕੇ ਆ ਤੇ ਤੁਹਾਨੂੰ ਅੱਜ ਤੂੜੀ ਦਾ ਭਾਅ ਚੈੱਕ ਕਰਾਉਣੇ ਆ। ਜਿਹੜਾ ਕੱਲ੍ਹ ਦਾ ਰੇਟ ਸੀਗਾ ਉਹ ਸੀਗਾ 505-10 ਰੁਪਏ ਰੇਟ ਸੀਗਾ ਕੱਲ੍ਹ ਤੂੜੀ ਦਾ, ਤੇ ਅੱਜ ਦਾ ਤਾਜ਼ਾ ਰੇਟ ਤੁਹਾਨੂੰ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਓ ਤੇ ਕਿਸਾਨਾਂ ਵੀਰਾਂ ਭਰਾਵਾਂ ਨੂੰ ਪਤਾ ਲੱਗੇ ਤੂੜੀ ਦਾ ਰੇਟ ਕੋਟਕਪੂਰਾ ਮੰਡੀ ਦੇ ਵਿੱਚ ਕੀ ਆ ਅੱਜ। ਤੇ ਆਪਾਂ ਚੱਲਦੇ ਆਂ ਬੋਲੀ ਤੇ, ਤੇ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
300 ਰੁਪਿਆ, 300।
ਸਾਰੀਆਂ ਪੰਡਾਂ ਹੀ ਹੈ।
ਕਿੱਥੇ ਜਾਣੀ ਬਾਈ? 10 ਰੁਪਏ, 350, 350, 60, 70, 80, 400, 400,
350, 405,
5, 10, 15, 20, 420 ਰੁਪਏ, 25, 425 ਰੁਪਏ, 30 ਰੁਪਏ, 430 ਰੁਪਏ ਤੇਰੇ ਹੀ ਆ ਬਾਈ, ਖੜ ਜਾ, ਇਹ ਦੱਬੀ ਤੁਰਿਆ ਵਾ। 430 ਰੁਪਏ ਬੋਲਣਾ ਕਿ ਨਾ? ਆ ਜਾ ਬਾਈ, 430 ਰੁਪਏ ਬਾਈ ਕਿਹਦੀ?
ਪਹਿਲੀ ਟਰਾਲੀ ਸੀਗੀ ਤੇ ਇਹਦਾ ਭਾਅ ਲੱਗਿਆ 430 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਦਾ ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਿਹਾ ਕਰੋ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਤੂੜੀ ਦਾ ਰੇਟ ਕੀ ਆ, ਆਪਣੇ ਆਪਣੀ ਮੰਡੀਆਂ ਦੇ ਵਿੱਚ ਤੂੜੀ ਦਾ ਰੇਟ ਕੀ ਆ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ ਤੂੜੀ ਦਾ। ਆਜੋ।
ਮਾਲ ਵੀ ਹੋ ਜਾਈਏ।
ਉਹਨੇ ਆਪਾਂ ਕਿਰਾਇਆ ਦੇ ਦਾਂਗੇ, ਉਹ ਚੱਕਰ ਕੋਈ
ਆ। ਤੂੜੀ ਵੇਖ ਲਓ ਪਹਿਲਾਂ ਆਪਦੀ। 700 ਰੁਪਿਆ ਕਿਰਾਇਆ ਲੈਣਗੇ ਬਾਈ। ਹਾਂ, 700।
ਕੋਈ ਨਹੀਂ, ਦੇ ਦਾਂਗੇ ਕਿਰਾਇਆ ਅੰਦਰ ਦੀ ਕਿ ਬਾਹਰ ਦੀ ਬਾਈ?
ਬਾਹਰ ਦੀ ਆ ਤੂੜੀ। ਗਿੱਲੀ ਗੁੱਲੀ ਤਾਂ ਨਹੀਂ ਬਾਈ?
ਆਹ ਚੀਜ਼ ਨਿਕਲੂਗੀ ਜਿਹੜੀ ਪਈ ਆ, ਸਿੱਲੀ ਹੈਗੀ ਆਹ ਚੀਜ਼ ਨਿਕਲੂਗੀ।
ਐ ਨਿਕਲੂ ਕਹਿੰਦਾ।
ਚਲ ਐ ਤਾਂ ਕੋਈ ਨਹੀਂ, ਮਾੜਾ ਬਾਹਲੀ ਵਿੱਚੋਂ ਖਰਾਬ ਨਾ
ਇਹ ਵਿੱਚੋਂ ਵੈਰ ਫਰੀ ਲੈ ਕੇ
200 ਰੁਪਿਆ,
ਫਰੀ ਸੱਟ ਕੇ ਮੁੜਿਆ ਵਾਂਗੇ।
10 ਰੁਪਏ, 250, 60, 65, 300, 10, 350, 60, 70, 80, 85, 90, 400, 400 ਬੋਲਾਂ ਬਾਈ ਕਿਨੇ?
ਐਸ ਪੰਡ ਵਰਗੀ ਨਿਕਲੂਗੀ ਸਾਰੀ।
400 ਰੁਪਏ ਬਾਈ।
ਦੀ ਟਰਾਲੀ ਸੀਗੀ, ਇਹਦਾ ਭਾਅ ਲੱਗਿਆ 400 ਰੁਪਏ ਤੇ ਇਹ ਥੋੜੀ ਸਲਾਬ ਹੋਣ ਕਾਰਨ 400 ਰੁਪਏ ਦਾ ਰੇਟ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਆਜੋ।
ਟਰਾਲੀ ਕਿਹਦੀ ਵੀਰੇ? ਅੰਦਰ ਦੀ ਬਾਹਰ ਦੀ ਆ ਬਾਈ? ਆਈ
ਢਲਵਾ ਜਾਏਗਾ, ਢਲਵਾ ਜਾਏਗਾ।
ਜਾਊਗਾ, ਜਾਊਗਾ।
300 ਰੁਪਏ।
300 ਉਹ ਟਰਾਲੀ ਵਾਲੇ ਨੂੰ ਦੇਣੇ ਆ। ਅੱਛਾ, ਦੇਣੇ ਆ ਉਹਨੂੰ। ਉਹ ਟਰਾਲੀ ਵਾਲੇ ਨੂੰ ਦੇ ਦੇ।
5
305 70 370
370 ਬੋਲ।
85
85 400 5 10 15 20 30 430 ਰੁਪਏ ਬੋਲਾਂਗੇ ਨਾ।
400 ਰੱਖ। 10 20
ਆ ਜਾ ਬਾਈ, 430 ਰੁਪਏ ਹੋ ਗਈ। ਲਓ ਜੀ।
ਲਓ ਜੀ, ਇਹ ਟਰਾਲੀ ਦਾ ਰੇਟ ਲੱਗਾ 430 ਰੁਪਏ ਤੇ ਤੂੜੀ ਦੇ ਰੇਟਾਂ 'ਚ ਰਫਤਾਰ ਆ ਚੁੱਕੀ ਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਦਾ ਭਾਅ ਚੈੱਕ ਕਰਾਉਣੇ ਆ, ਵੇਖਦੇ ਆ ਕੀ ਰੇਟ ਜਾਂਦਾ ਅੱਜ।
ਕੀ ਹੋ ਗਿਆ ਤੈਨੂੰ? ਦਿੱਲੀ ਗੁੱਲੀ ਬਾਈ ਬੋਲੋ ਜੀ।
ਆਈ ਹੋਊਗੀ ਜਿਵੇਂ।
200 ਰੁਪਏ
ਹਾਂ, ਜਿੱਥੇ ਕਹੇਂਗੇ ਆਪਾਂ ਦਿੱਲੀ ਲੈ ਚੱਲੇ।
ਨਹੀਂ, ਵਿੱਚੋਂ ਬਾਲੀ ਖਰਾਬ ਤਾਂ ਨਹੀਂ ਨਿਕਲਦੀ?
ਨਹੀਂ ਨਹੀਂ, ਆਈ ਆਏ ਤੇ ਲਾ ਨਹਿਰ ਤੇ ਲਾ ਕੇ ਜਾਂਦੇ ਆ।
ਹੁਣ ਬੰਦ ਕਰ ਦੇ। ਬੋਲੋ ਜੀ। 200 10 250 60 300 10
10 60 10
15
15 20 25 30
20 30
35
35
40
40 300 350 350 60 360 65 365 70 370
10 ਉੱਤੇ ਕਰ ਦੇ।
ਆ ਬੋਲੀ ਕਰੀ ਜਾਂਦਾ ਜੀ।
75 375
10 5 ਵਾਲੇ।
ਉਹ ਬੋਲੀ ਕਰੀ ਜਾਂਦਾ ਬਾਈ। ਠਹਿਰ
80 ਰੁਪਏ 380 ਬੋਲਾਂਗੇ ਨਾ।
ਕਹਿ ਦਿੰਦਾ ਸੁਨੇਹਾ ਦਾ ਮੇਛੀ ਦਾ ਫੋਨ।
ਆਹ ਟਰਾਲੀ ਦਾ ਰੇਟ ਲੱਗਿਆ 380 ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਤੂੜੀ ਦਾ ਰੇਟ ਚੈੱਕ ਕਰਾਉਣੇ ਆ ਜਾਓ।
ਆ ਕਿੰਨੀ ਕੁ ਨਿਕਲੂ ਅੰਕਲ?
ਵਿੱਚ ਕੋਈ ਲੱਗ ਜਾਂਦਾ ਮੈਂ ਤੈਨੂੰ ਐਵੇਂ ਕਹਿ ਦਿਆਂ।
ਮਾੜੀ ਮੋਟੀ ਆ ਸਕਦੀ ਬਾਈ, ਵੇਖ ਕੇ ਬੋਲੀ ਜਾਓ।
150 ਰੁਪਏ ਰੱਖ ਯਾਰ।
150 ਹਾਂ 200 5 10 20 ਜਾਓਗੇ ਜੀ? ਉੱਥੇ ਉੱਥੇ ਢੁੱਡੀ ਜਾਓਗੇ? 250 ਰੁਪਿਆ ਯਾਰ। 55 60 65 70 75 80 85 90 300 5 10 15 20 25 30 330 ਰੁਪਏ 35 40 45 350 54 60 65 70 75 375 80 85 385 ਬੋਲਾਂਗੇ ਨਾ। 385 ਰੁਪਏ ਜੀ।
ਪਹਿਲੀ ਇਹ ਟਰਾਲੀ ਦਾ ਰੇਟ ਲੱਗਾ 385 ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਤੁਹਾਨੂੰ ਭਾਅ ਚੈੱਕ ਕਰਾਉਣੇ ਤੂੜੀ ਦਾ। ਆ ਜਾਓ, ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਜ਼ਰੂਰ ਕਰਿਓ।
ਕੱਲ ਕਿੰਨੇ ਕੁਇੰਟਲ ਹੋਈ ਸੀ?
ਕੱਲ 11 ਕੁਇੰਟਲ ਹੋਈ ਸੀ।
3 400 ਦਾ।
400 400 400 5 10 15 20 25 30 35 40 45 450 55, 60, 65, 70, 470 ਬੋਲਾਂਗੇ ਨਾ?
ਲਾ ਦੇ 75।
75, 80, 85, 90, 95, 500, 5, 10, 15, 20, 35, 40, 540 ਬੋਲਾਂਗੇ ਨਾ?
ਅੱਜ ਦਾ ਜਿਹੜਾ ਸਿਰਾ ਨਿਕਲਿਆ, ਉਹ ਲਿਖਿਆ 540 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਬਾਕੀ ਆਪਾਂ ਮਿਲਦੇ ਹਾਂ ਬਾਸਮਤੀ ਦੀ ਬੋਲੀ ਤੇ 11 ਵਜੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਅੱਜ ਆਪਣੀ ਸ਼ਹਿਰ ਦੇ ਵਿੱਚ ਤੂੜੀ ਦਾ ਰੇਟ ਕੀ ਸੀ।